ਅੱਜ ਸ਼ਹਿਰ ਧਾਰੀਵਾਲ ਵਿਖੇ ਫਲੂ ਹੱਬ ਦਾ ਕੀਤਾ ਗਿਆ ਉਦਘਾਟਨ। ਇਲਾਕਾ ਨਿਵਾਸੀਆਂ ਵਾਸਤੇ ਖੁਸ਼ਖਬਰੀ, ਹੁਣ ਤੁਹਾਨੂੰ ਵਧੀਆ ਖਾਣਾ ਖਾਣ ਵਾਸਤੇ ਸ਼ਹਿਰੋਂ ਬਾਹਰ ਜਾਣ ਦੀ ਲੋੜ ਨਹੀਂ। ਹੁਣ ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿਖੇ ਖੁੱਲ੍ਹ ਗਿਆ ਹੈ ਫਲੂ ਹੱਬ, ਬਟਾਲਾ ਰੋਡ ਧਾਰੀਵਾਲ, ਜਿੱਥੇ ਤੁਹਾਨੂੰ ਵਧੀਆ ਖਾਣਾ ਖਾਣ ਵਾਸਤੇ ਮਿਲੇਗਾ ਅਤੇ ਹੋਮ ਡਿਲੀਵਰੀ ਵੀ ਕੀਤੀ ਜਾਵੇਗੀ। ਅੱਜ ਫਲੂ ਹੱਬ ਦਾ ਉਦਘਾਟਨ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਉਹਨਾਂ ਦੇ ਨਾਲ ਨਗਰ ਕੌਂਸਲਰ ਦੀਪਕ ਕੁਮਾਰ ਰਿੰਟੂ, ਕੌਂਸਲਰ ਸੋਨੂ ਅਬਰੋਲ, ਨੋਨੀ ਖੋਸਲਾ ਅਤੇ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਫਲੂ ਹੱਬ ਦੇ ਮਾਲਕ ਜਸਵਿੰਦਰ ਸਿੰਘ ਬਿੱਟਾ ਸੱਭਰਵਾਲ ਨੇ ਦੱਸਿਆ ਕਿ ਸਾਡੇ ਇੱਥੇ ਫਲੂ ਹੱਬ ਰੈਸਟੋਰੈਂਟ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਮਿਲੇਗੀ ਅਤੇ ਸਾਫ਼ ਸਫਾਈ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਿਆ ਗਿਆ ਹੈ। ਤੁਹਾਨੂੰ ਖਾਣਾ ਵਧੀਆ ਮਿਲੇਗਾ, ਹੋਮ ਡਿਲੀਵਰੀ ਹੋਵੇਗੀ ਅਤੇ ਜੇਕਰ ਕਿਸੇ ਨੂੰ ਕੋਈ ਕਿੱਟੀ ਪਾਰਟੀ, ਬਰਥਡੇ ਜਾਂ ਕੋਈ ਹੋਰ ਪ੍ਰੋਗਰਾਮ ਕਰਵਾਉਣਾ ਹੋਵੇ ਤਾਂ ਉਹਦੀ ਵੀ ਸੁਵਿਧਾ ਸਾਡੇ ਫਲੂ ਹੱਬ ਰੈਸਟੋਰੈਂਟ ਦੇ ਵਿੱਚ ਮੌਜੂਦ ਹੈ। ਇੱਕ ਵਾਰ ਪਤਾ ਫਿਰ ਨੋਟ ਕਰੋ, ਬਟਾਲਾ ਰੋਡ ਧਾਰੀਵਾਲ ਫਲੂ ਹੱਬ, ਜਿੱਥੇ ਤੁਹਾਨੂੰ ਵਧੀਆ ਖਾਣਾ ਖਾਣ ਵਾਸਤੇ ਮਿਲੇਗਾ ਅਤੇ ਹਰ ਤਰ੍ਹਾਂ ਦੀ ਸੁਵਿਧਾ, ਸਾਫ਼ ਸਫਾਈ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਿਆ ਗਿਆ ਹੈ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਰੈਸਟੋਰੈਂਟ ਦਾ ਉਦਘਾਟਨ ਹੋਇਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਵੀ ਸਾਡੇ ਧਾਰੀਵਾਲ ਸ਼ਹਿਰ ਦੇ ਵਿੱਚ ਫਿਊਲ ਹੱਬ ਦੀ ਅੱਜ ਓਪਨਿੰਗ ਅਸੀਂ ਕੀਤੀ ਆ ਤੇ ਸਾਨੂੰ ਤੇ ਸਾਡਾ ਸਾਰਾ ਸ਼ਹਿਰ ਤੇ ਸਾਡੀ ਨਗਰ ਕਮੇਟੀ ਦੇ ਕੌਂਸਲਰ ਸਾਹਿਬਾਨ ਸਾਰੇ ਆਏ ਨੇ। ਬੜੀ ਖੁਸ਼ੀ ਆ ਕਿਉਂਕਿ ਇਹ ਪਰਿਵਾਰ, ਸੱਭਰਵਾਲ ਪਰਿਵਾਰ ਬਹੁਤ ਹੋਣਹਾਰ ਪਰਿਵਾਰ ਆ। ਜਿਹੜਾ ਵੀ ਇਹ ਕੰਮ ਕਰਦਾ, ਉਹਦੇ ਨਾਲ ਧਾਰੀਵਾਲ ਸ਼ਹਿਰ ਦੀ ਸ਼ੋਭਾ ਵੱਧਦੀ ਹੈ। ਸਾਨੂੰ ਆਸ ਆ ਵੀ ਇਹ ਜਿਹੜਾ ਫਿਊਲ ਹੱਬ ਆ, ਇਹਨਾਂ ਨੇ ਅੱਜ ਸ਼ੁਰੂ ਕੀਤਾ ਵਾ ਤੇ ਬਹੁਤ ਖੁਸ਼ੀ ਦੀ ਗੱਲ ਵਾ, ਕਿਉਂਕਿ ਇਹਨਾਂ ਦੇ ਰੇਟ ਵੀ ਜਾਇਜ਼ ਨੇ ਤੇ ਇਹਨਾਂ ਨੇ ਜਿਹੜੇ ਕਾਰੀਗਰ ਲਿਆਂਦੇ ਨੇ, ਉਹ ਵੀ ਬੜੇ ਹੋਣਹਾਰ ਤੇ ਵਧੀਆ ਕਾਰੀਗਰ ਨੇ। ਸਾਫ਼ ਸੁਥਰਾ ਤੇ ਵਧੀਆ ਇਹ ਸਾਡੇ ਸ਼ਹਿਰ ਨੂੰ ਸਰਵਿਸ ਵੀ ਮਿਲੇਗੀ, ਖਾਣਾ ਵੀ ਮਿਲੇਗਾ, ਸਭ ਕੁਝ। ਤੇ ਇਹਨਾਂ ਦੀ ਸਰਵਿਸ ਬਹੁਤ ਵਧੀਆ। ਇਹਨਾਂ ਨੇ ਕਿਹਾ ਹੋਮ ਡਿਲੀਵਰੀ ਅਸੀਂ ਘਰ ਪਹੁੰਚਾਵਾਂਗੇ। ਸਾਡੇ ਧਾਰੀਵਾਲ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਸੱਭਰਵਾਲ ਸਾਹਿਬ ਨੇ ਇਹ ਜਿਹੜਾ ਫਿਊਲ ਹੱਬ ਕਾਫੀ ਚਿਰ ਤੋਂ ਬੰਦ ਪਿਆ ਸੀ, ਇਹਨੂੰ ਚਾਲੂ ਕੀਤਾ ਵਾ। ਇਹਨਾਂ ਦੇ ਰੇਟ ਵੀ ਬੜੇ, ਤੇ ਮੈਂ ਵਾਹਿਗੁਰੂ ਦੇ ਅੱਗੇ ਇਹੀ ਪ੍ਰਾਰਥਨਾ ਕਰਨਾ ਵੀ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਤਾਂ ਕਿ ਇਹ ਵਧੀਆ ਸਾਡੇ ਸ਼ਹਿਰ ਨੂੰ ਖਾਣਾ ਵੀ ਤੇ ਸਭ ਕੁਝ ਦੇਣ ਤੇ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੈਸਟੋਰੈਂਟ ਦੀ ਜਿਹੜੀ ਹੈ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂਆਤ ਹੋਈ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਮੈਂ ਸੱਭਰਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਆਪਣਾ ਫਿਊਲ ਹੱਬ ਦਾ ਰੈਸਟੋਰੈਂਟ ਜਿਹੜਾ ਇੱਕ ਨਵਾਂ ਬਿਜ਼ਨਸ ਸ਼ੁਰੂ ਕੀਤਾ।
ਸੱਭਰਵਾਲ ਪਰਿਵਾਰ ਜਿਹੜਾ ਹੈਗਾ, ਬਹੁਤ ਹੀ ਹੋਣਹਾਰ ਪਰਿਵਾਰ ਸਾਡੇ ਧਾਰੀਵਾਲ ਸ਼ਹਿਰ ਦਾ ਹੈਗਾ। ਉਹਨਾਂ ਦੀ ਜਿਹੜੀ ਦੇਣ ਹੈ ਧਾਰੀਵਾਲ ਸ਼ਹਿਰ ਨੂੰ ਹਰ ਫੀਲਡ ਦੇ ਵਿੱਚ ਬਹੁਤ ਵੱਡੀ ਹੈ। ਅਸੀਂ ਵਾਇਸ ਆਫ ਧਾਰੀਵਾਲ ਦੀ ਟੀਮ ਵੱਲੋਂ ਸੱਭਰਵਾਲ, ਬਿੱਟਾ ਸੱਭਰਵਾਲ ਜਿਹੜੇ ਸਾਡੇ ਮੈਂਬਰ ਨੇ, ਇਹ ਬਿਲਕੁਲ ਸਾਡੇ ਨਾਲ, ਸਾਰਾ ਪਰਿਵਾਰ ਸਾਡੇ ਨਾਲ ਤੁਰਦਾ ਹੈਗਾ। ਇਹਨਾਂ ਨੂੰ ਸਾਰਿਆਂ ਨੂੰ ਵਾਇਸ ਆਫ ਧਾਰੀਵਾਲ ਦੀ ਤਰਫੋਂ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਗੇ ਸੇਵਾ ਕਰਦੇ ਆ, ਇਸੇ ਤਰ੍ਹਾਂ ਹੀ ਇਹ ਰੈਸਟੋਰੈਂਟ ਚਲਾ ਕੇ ਜਿਹੜੇ ਸਾਡੇ ਲੋਕ ਜਿਹੜੇ ਸਾਡੀ ਧਾਰੀਵਾਲ ਦੇ ਦੂਰ ਦੂਰ ਜਾਂਦੇ ਸੀਗੇ ਰੈਸਟੋਰੈਂਟ ਦੀਆਂ ਸਰਵਿਸਿਜ਼ ਲੈਣ ਵਾਸਤੇ, ਉਹ ਇੱਥੇ ਹੀ ਦੇਣਗੇ ਔਰ ਇਹਨਾਂ ਨੂੰ ਵੀ ਪ੍ਰੋਗਰੈਸ ਮਿਲੇਗੀ ਔਰ ਧਾਰੀਵਾਲ ਨੂੰ ਵੀ ਇੱਕ ਸਵਾਦਿਸ਼ਟ ਜਿਹੜਾ ਇੱਕ ਰੈਸਟੋਰੈਂਟ ਜਿਹੜਾ ਹੈਗਾ ਮਿਲੇਗਾ ਤੇ ਹੋਰ ਵੀ ਜੋ ਛੋਟੇ ਮੋਟੇ ਪ੍ਰੋਗਰਾਮ ਜਿਹੜੇ ਨੇ, ਉਹ ਇਸ ਰੈਸਟੋਰੈਂਟ ਦੇ ਵਿੱਚ ਆ ਕੇ ਇੰਜੋਏ ਕਰ ਸਕਦੇ ਨੇ। ਮੈਂ ਇੱਕ ਵਾਰੀ ਫਿਰ ਸੱਭਰਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਧੰਨਵਾਦ।
ਇਹ ਅੱਜ ਨਵੇਂ ਰੈਸਟੋਰੈਂਟ ਦੀ ਸ਼ੁਰੂਆਤ ਧਾਰੀਵਾਲ 'ਚ ਤੁਹਾਡੇ ਵੱਲੋਂ ਕੀਤੀ ਗਈ ਹੈ। ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਸਾਡੇ ਕਮੇਟੀ ਦੇ ਪ੍ਰਧਾਨ ਸਾਹਿਬ ਦੁੱਗਲ ਸਾਹਿਬ, ਜਿੰਨੀ ਇਹਨਾਂ ਦੀ ਟੀਮ, ਮੈਂਬਰ ਸਾਹਿਬਾਨ, ਨਾਗੀ ਸਾਹਿਬ, ਡਾਕਟਰ ਸਾਹਿਬ, ਰਜੇਸ਼ ਭਗਤ ਜੀ, ਮੇਰੇ ਅੰਕਲ ਜੀ ਚਾਹਲ ਸਾਹਿਬ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ। ਰੋਸ਼ਨ ਕੋਹਲੀ ਜੀ ਆਏ ਆ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਸਾਰੇ ਆਏ ਨੇ, ਰਿੰਕੂ ਜੀ ਆਏ ਆ, ਅਬਰੋਲ ਜੀ ਆਏ ਆ ਤੇ ਸ਼ੇਖ ਸਾਹਿਬ ਆਏ ਨੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਦੂਜੀ ਗੱਲ, ਇਹ ਰੈਸਟੋਰੈਂਟ ਜਿਹੜਾ ਵਾ ਧਾਰੀਵਾਲ 'ਚ ਬਣਿਆ, ਇਹ ਧਾਰੀਵਾਲ 'ਚ ਆਪਣੇ ਆਪ 'ਚ ਪਹਿਲਾ ਰੈਸਟੋਰੈਂਟ ਆ ਜਿਹਦੇ ਵਿੱਚ ਤੁਹਾਨੂੰ ਹਰ ਚੀਜ਼ ਸਾਫ਼ ਸੁਥਰੀ ਚੀਜ਼ ਮਿਲੇਗੀ ਔਰ ਹਰ ਚੀਜ਼ ਵੇਖਣ ਨੂੰ ਮਿਲੇਗੀ, ਕਿਚਨ ਦੀ ਵੇਖਣ ਨੂੰ ਮਿਲੇਗੀ, ਸਾਰੀ ਸਰਵਿਸ ਤੁਹਾਨੂੰ ਐਡੀ ਵਧੀਆ ਮਿਲੇਗੀ ਕਿ ਤੁਸੀਂ ਬੰਬਾ ਸ਼ਹਿਰ ਕੀ ਹੋਇਆ, ਤੁਸੀਂ ਬਾਹਰ ਦੀਆਂ ਕੰਟਰੀਆਂ ਨੂੰ ਆਪਾਂ ਫਾਲੋ ਕਰਦੇ ਆ, ਆਪਾਂ ਉਹ ਸਿਸਟਮ ਨਾਲ ਆਪਾਂ ਇਹਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ। ਜਿਹੜੀ ਸਾਫ਼ ਸਫਾਈ ਦੀ ਗੱਲ ਆ, ਸਾਫ਼ ਸਫਾਈ ਸਾਡਾ ਮੁੱਖ ਟੀਚਾ ਸਾਫ਼ ਸਫਾਈ ਆ। 1 ਕਿਲੋਮੀਟਰ ਤੱਕ ਤੁਹਾਨੂੰ ਕੋਈ ਇੱਥੇ ਕੂੜੇ ਕਰਕਟ ਦਾ ਕੋਈ ਨਿਸ਼ਾਨ ਨਿਸ਼ਾਨ ਨਹੀਂ ਮਿਲੇਗਾ ਬਾਹਰ ਅੰਦਰ, ਠੀਕ ਹੈ ਜੀ। ਬਾਕੀ ਸਾਡੇ ਕੁੱਕ ਜਿਹੜੇ ਨੇ, ਉਹ ਉੱਤਰਾਖੰਡ ਤੋਂ ਸਪੈਸ਼ਲ ਮੰਗਾਏ ਆ। ਜਦੋਂ ਅਸੀਂ ਪਹਿਲਾਂ ਕੰਗ ਸਾਹਿਬ ਨੇ, ਰਾਜਾ ਕੰਗ ਜੀ ਨੇ ਪਹਿਲਾਂ ਸਟਾਰਟ ਕੀਤਾ ਸੀ, ਉਹਨਾਂ ਨੇ ਕੁੱਕ ਲਿਆਂਦੇ ਸੀ ਉੱਥੋਂ ਉੱਤਰਾਖੰਡ ਤੋਂ, ਉਹੀ ਕੁੱਕ ਫੇਰ ਦੁਬਾਰਾ ਲੈ ਗਏ ਆ। ਕਿਉਂਕਿ ਆਪਾਂ ਧਾਰੀਵਾਲ ਸ਼ਹਿਰ 'ਚ ਮਿਲੇ ਲੋਕਾਂ ਸਾਰਿਆਂ ਨੂੰ, ਵਿਊ ਲਏ ਉਹਨਾਂ ਦੇ, ਉਹ ਕਹਿੰਦੇ ਤੁਹਾਡਾ ਪਹਿਲੇ ਵਾਲਾ ਕੁੱਕ ਜਿਹੜਾ ਵਾ, ਸਾਨੂੰ ਉਹ ਕੁੱਕ ਚਾਹੀਦਾ ਵਾ, ਉਹਦਾ ਖਾਣਾ ਸਵਾਦ ਆ, ਉਹਦਾ ਸਫਾਈ ਰੱਖਦੇ ਨੇ ਪੂਰੀ ਰੈਸਟੋਰੈਂਟ ਦੀ। ਤੇ
ਭਾਜੀ, ਤੁਹਾਡਾ ਇੱਕ ਹਾਲ ਵੀ ਥੱਲੇ ਬਣਿਆ ਹੋਇਆ ਵਾ, ਜਿੱਦਾਂ ਕਿੱਟੀ ਪਾਰਟੀ ਤੇ ਬਰਥਡੇ ਪਾਰਟੀ ਜਾਂ ਛੋਟੀ ਮੋਟੀ ਕੋਈ ਕਾਨਫਰੰਸ ਹੋਏਗੀ ਤੇ ਉਹਦੇ ਲਈ ਵੀ ਤੁਸੀਂ ਜਿਹੜਾ ਵਾ ਅਵੇਲੇਬਲ ਜੇ?
ਮੈਂ ਦੱਸਣਾ ਚਾਹੁੰਦਾ ਕਿ ਇਹਦੇ ਦੋ ਹਾਲ ਨੇ, ਉੱਪਰ ਬੀਅਰ ਬਾਰ ਆ, ਨੀਚੇ ਇਹਦਾ ਫੈਮਿਲੀ ਰੈਸਟੋਰੈਂਟ ਆ। ਜਿੱਦਾਂ ਕਿਤੇ ਘਰ 'ਚ ਬੱਚੇ ਦਾ ਬਰਥਡੇ ਆ ਗਿਆ, ਕਿੱਟੀ ਪਾਰਟੀ ਆ ਗਈ, ਠਾਕੇ ਆ ਗਏ, ਸ਼ਗਨ ਆ ਗਏ, ਉਹਨਾਂ ਵਾਸਤੇ ਇਹ ਹਾਲ ਟੋਟਲੀ ਏਸੀ ਹਾਲ ਆ। ਇਹ ਉਹਨਾਂ ਵਾਸਤੇ ਬੜਾ ਵਧੀਆ ਹੈ, ਛੋਟੇ ਛੋਟੇ ਫੰਕਸ਼ਨਾਂ ਵਾਸਤੇ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।